ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਇੱਕ ਵਿਅਕਤੀ ਦੀ ਸੇਵਾ ਅਤੇ ਦਿਆਲਤਾ ਕਿਵੇਂ ਦੁਸ਼ਮਣ ਦੇ ਦਿਲਾਂ ਨੂੰ ਪਿਆਰ ਨਾਲ ਭਰ ਸਕਦੀ ਹੈ? ਇਸ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ bhai kanhaiya ji ਦੀ, ਜਿਸ ਨੇ ਨਫ਼ਰਤ ਦੇ ਸਮੇਂ ਵਿੱਚ ਪਿਆਰ ਦਾ ਪੈਗਾਮ ਫੈਲਾਇਆ। Bhai Kanhaiya ji ਦਾ ਜਨਮ 1648 ਵਿੱਚ ਸਿਆਲਕੋਟ ਜ਼ਿਲ੍ਹਾ ਵਜ਼ੀਰਾਬਾਦ ਨੇੜੇ ਸੋਧਰਾ ਦੇ ਇੱਕ ਧਮਨ ਖੱਤਰੀ ਪਰਿਵਾਰ ਵਿੱਚ ਹੋਇਆ। ਉਹਨਾਂ ਦੇ ਪਿਤਾ ਇੱਕ ਅਮੀਰ ਵਪਾਰੀ ਸਨ। Bhai Kanhaiya ji ਨੂੰ ਛੋਟੀ ਉਮਰ ਤੋਂ ਹੀ ਹਮਦਰਦੀ ਅਤੇ ਦੂਸਰਿਆਂ ਦੀ ਮਦਦ ਕਰਨ ਦੀ ਇੱਛਾ ਸੀ। ਉਹ ਹਰ ਵੇਲੇ ਆਪਣੀ ਜੇਬ ਵਿੱਚ ਕੁਝ ਸਿੱਕੇ ਰੱਖਦੇ ਤਾਂ ਜੋ ਕਿਸੇ ਲੋੜਵੰਦ ਦੀ ਮਦਦ ਕਰ ਸਕਣ। ਪਿੰਡ ਦੇ ਲੋਕ ਉਹਨਾਂ ਦੇ ਇਸ ਹਮਦਰਦੀ ਭਰੇ ਸੁਭਾਅ ਤੋਂ ਬਹੁਤ ਹੈਰਾਨ ਸਨ। ਜਿਵੇਂ-ਜਿਵੇਂ ਉਹ ਵੱਡੇ ਹੁੰਦੇ ਗਏ, ਉਹਨਾਂ ਨੇ ਹੋਰ ਤਰੀਕਿਆਂ ਨਾਲ ਗਰੀਬਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਉਹ ਹਰ ਰੋਜ਼ ਪਿੰਡ ਦੇ ਰਸਤਿਆਂ ਉੱਤੇ ਖੜ੍ਹੇ ਹੋ ਜਾਂਦੇ ਅਤੇ ਜਦੋਂ ਵੀ ਕਿਸੇ ਗਰੀਬ ਨੂੰ ਭਾਰੀ ਬੋਝ ਚੁੱਕਦਾ ਵੇਖਦੇ ਤਾਂ ਉਹ ਉਸ ਦਾ ਭਾਰ ਚੁੱਕਣ ਦੀ ਪੇਸ਼ਕਸ਼ ਕਰਦੇ। ਇੱਕ ਦਿਨ ਉਹਨਾਂ ਦੀ ਮਾਤਾ ਨੂੰ ਪਤਾ ਲੱਗਾ ਕਿ ਉਹ ਅਮੀਰ ਵਪਾਰੀ ਦਾ ਪੁੱਤਰ ਲੋਕਾਂ ਦਾ ਭਾਰ ਚੁੱਕ ਰਿਹਾ ਹੈ। ਮਾਤਾ ਚਿੰਤਤ ਹੋ ਗਈ ਕਿ ਲੋਕ ਉਸ ਬਾਰੇ ਕੀ ਸੋਚਣਗੇ। ਪਰ Bhai Kanhaiya ji ਨੇ ਕਿਹਾ ਕਿ ਉਹ ਦੂਸਰਿਆਂ ਨੂੰ ਦੁੱਖ ਵਿੱਚ ਨਹੀਂ ਦੇਖ ਸਕਦੇ ਅਤੇ ਉਹ ਉਹਨਾਂ ਦੀ ਮਦਦ ਲਈ ਕੁਝ ਵੀ ਕਰਨਗੇ। Bhai Kanhaiya ji ਦੇ ਪਿਤਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਨੇ ਪਰਿਵਾਰ ਦਾ ਕਾਰੋਬਾਰ ਸੰਭਾਲ ਲਿਆ। ਇੱਕ ਦਿਨ ਜਦੋਂ ਉਹ ਵਪਾਰ ਕਰ ਰਹੇ ਸਨ ਤਾਂ ਉਹਨਾਂ ਦੀ ਮੁਲਾਕਾਤ ਗੁਰੂ ਤੇਗ ਬਹਾਦਰ ਜੀ ਦੇ ਇੱਕ ਸ਼ਰਧਾਲੂ ਭਾਈ ਨਨੂਆ ਨਾਲ ਹੋਈ। ਭਾਈ ਨਨੂਆ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਦੇ ਸਨ। ਫਿਰ ਇੱਕ ਅਜੀਬ ਘਟਨਾ ਵਾਪਰੀ, ਜਿਸ ਨੇ Bhai Kanhaiya ji ਦੀ ਜ਼ਿੰਦਗੀ ਨੂੰ ਸਦਾ ਲਈ ਬਦਲ ਦਿੱਤਾ। ਇੱਕ ਸਵੇਰ Bhai Kanhaiya ji ਭਾਈ ਨਨੂਆ ਜੀ ਦੇ ਕੋਲ ਬੈਠੇ ਸਨ ਅਤੇ ਗੁਰਬਾਣੀ ਦੇ ਸ਼ਬਦ ਸੁਣ ਰਹੇ ਸਨ। ਭਾਈ ਨਨੂਆ ਦੀ ਆਵਾਜ਼ ਬਹੁਤ ਮਿੱਠੀ ਸੀ। ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਾ ਇੱਕ ਸ਼ਬਦ ਗਾਇਨ ਕੀਤਾ। ਜਦੋਂ Bhai Kanhaiya ji ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਗਾਇਆ ਹੋਇਆ ਸ਼ਬਦ ਸੁਣਿਆ, ਜਿਸ ਦਾ ਭਾਵ ਸੀ ਕਿ ਆਪਣੇ ਮਨ ਦੇ ਹੰਕਾਰ, ਕਾਮ ਵਾਸ਼ਨਾ, ਕ੍ਰੋਧ ਅਤੇ ਮਾੜੇ ਲੋਕਾਂ ਦੀ ਸੰਗਤ ਤੋਂ ਦੂਰ ਰਹੋ। ਜੋ ਮਨੁੱਖ ਇਹ ਜਾਣਦਾ ਹੈ ਕਿ ਦੁੱਖ ਅਤੇ ਸੁੱਖ ਦੋਵੇਂ ਇੱਕੋ ਜਿਹੇ ਹਨ, ਜੋ ਮਨੁੱਖ ਖੁਸ਼ੀ, ਗਮੀ, ਇੱਜ਼ਤ ਅਤੇ ਬੇਇੱਜ਼ਤੀ ਤੋਂ ਨਿਰਲੇਪ ਰਹਿੰਦਾ ਹੈ, ਉਹ ਸੰਸਾਰ ਵਿੱਚ ਅਸਲ ਤੱਤ ਨੂੰ ਅਨੁਭਵ ਕਰਦਾ ਹੈ। ਹੇ ਪਿਆਰੇ ਮਿੱਤਰ, ਇਸ ਨੂੰ ਆਪਣੇ ਮਨ ਵਿੱਚ ਜਾਣੋ। ਸੰਸਾਰ ਆਪਣੇ ਹੀ ਭੋਗਾਂ ਵਿੱਚ ਫਸਿਆ ਹੋਇਆ ਹੈ। ਕੋਈ ਵੀ ਕਿਸੇ ਹੋਰ ਲਈ ਨਹੀਂ ਹੈ। ਤੇਰੀ ਪਤਨੀ, ਜਿਸ ਨੂੰ ਤੂੰ ਬਹੁਤ ਪਿਆਰ ਕਰਦਾ ਹੈ ਅਤੇ ਜੋ ਸਦਾ ਤੇਰੇ ਨਾਲ ਜੁੜੀ ਰਹਿੰਦੀ ਹੈ, ਜਿਵੇਂ ਹੀ ਆਤਮਾ ਇਸ ਸਰੀਰ ਨੂੰ ਛੱਡਦੀ ਹੈ, ਉਹ ਰੋਂਦੀ ਹੋਈ ਇਸ ਸਰੀਰ ਨੂੰ ਛੱਡ ਕੇ ਦੂਰ ਭੱਜ ਜਾਂਦੀ ਹੈ। ਅੰਤਮ ਸਮੇਂ ਵਿੱਚ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਹੋਰ ਕਿਸੇ ਨੇ ਵੀ ਕੰਮ ਨਹੀਂ ਆਉਣਾ।
ਭਾਵ ਕਿ ਪਰਮਾਤਮਾ ਦੇ ਨਾਮ ਦਾ ਸਿਮਰਨ ਇਸ ਸੰਸਾਰ ਨੂੰ ਪਾਰ ਕਰਨ ਲਈ ਸਹਾਈ ਹੁੰਦਾ ਹੈ। ਇਹਨਾਂ ਸ਼ਬਦਾਂ ਨੇ bhai kanhaiya ji ਦੇ ਮਨ ਨੂੰ ਇੱਕ ਜ਼ੋਰਦਾਰ ਝਟਕਾ ਦਿੱਤਾ। ਉਹ ਸੋਚ ਵਿੱਚ ਪੈ ਗਏ, ਕੀ ਮੈਂ ਵਾਕਈ ਹੀ ਦੁੱਖ ਅਤੇ ਸੁੱਖ ਨੂੰ ਇੱਕੋ ਜਿਹਾ ਸਮਝ ਸਕਦਾ ਹਾਂ? ਕੀ ਮੈਂ ਸੱਚਮੁੱਚ ਸਾਰੇ ਹੰਕਾਰ ਨੂੰ ਤਿਆਗ ਸਕਦਾ ਹਾਂ? ਭਾਈ ਕਨ੍ਹਈਆ ਦੇ ਦਿਲ ਵਿੱਚ ਇੱਕ ਨਵੀਂ ਚੋਟ ਲੱਗੀ। ਉਸ ਦੇ ਮਨ ਵਿੱਚ ਖਿਆਲ ਆਇਆ ਕਿ ਇਹ ਸੰਸਾਰ ਸੱਚਮੁੱਚ ਇੰਨਾ ਮੋਹ ਮਾਇਆ ਹੈ। ਇਹ ਸ਼ਬਦ ਉਸ ਦੇ ਦਿਲ ਨੂੰ ਅਜਿਹੇ ਠੰਡੇ ਕਰ ਗਏ ਕਿ ਉਸ ਨੂੰ ਸਾਰੀ ਰਾਤ ਨੀਂਦ ਨਾ ਆਈ। ਜਿਸ ਰਾਤ ਉਹਨਾਂ ਨੇ ਇਹ ਸ਼ਬਦ ਸੁਣੇ, ਉਸ ਰਾਤ ਉਹਨਾਂ ਦੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲਿਆ। bhai kanhaiya ji ਨੇ ਮਨ ਵਿੱਚ ਇਹ ਫੈਸਲਾ ਕਰ ਲਿਆ ਕਿ ਉਹ ਸੱਚਾਈ ਦੀ ਭਾਲ ਵਿੱਚ ਲੱਗਣਗੇ ਅਤੇ ਸੱਚੀ ਸੇਵਾ ਦਾ ਰਾਹ ਫੜਨਗੇ, ਗੁਰੂ ਜੀ ਦੇ ਬਚਨਾਂ 'ਤੇ ਅਮਲ ਕਰਨਗੇ। ਗੁਰੂ ਤੇਗ ਬਹਾਦਰ ਜੀ ਦੀ ਲਿਖੀ ਬਾਣੀ ਸੁਣ ਕੇ bhai kanhaiya ji ਦੀ ਆਤਮਾ ਜਾਗ ਪਈ। ਉਸਨੇ ਪਹਿਲਾਂ ਮੌਤ ਦੀ ਅਸਲੀਅਤ ਅਤੇ ਸਿਮਰਨ ਦੀ ਮਹੱਤਤਾ ਬਾਰੇ ਕਦੇ ਨਹੀਂ ਸੀ ਸੋਚਿਆ। ਹਾਲਾਂਕਿ ਉਹਨਾਂ ਨੇ ਬਹੁਤ ਸਾਰੇ ਚੰਗੇ ਕੰਮ ਕੀਤੇ ਸਨ। ਉਹਨਾਂ ਨੇ ਮਹਿਸੂਸ ਕੀਤਾ ਕਿ ਉਹ ਨਾਮ ਅਤੇ ਗੁਰਬਾਣੀ ਦੇ ਤੱਤ ਤੋਂ ਖੁੰਝ ਗਏ ਹਨ। ਇਸ ਤੋਂ ਬਾਅਦ bhai kanhaiya ji ਨੇ ਭਾਈ ਨਨੂਆ ਜੀ ਨੂੰ ਕਿਹਾ ਕਿ ਉਹ ਉਸ ਨੂੰ ਸੰਸਾਰ ਦਾ ਮੰਤਰ ਦੱਸਣ। ਭਾਈ ਨਨੂਆ ਜੀ ਨੇ bhai kanhaiya ji ਨੂੰ ਗੁਰੂ ਤੇਗ ਬਹਾਦਰ ਜੀ ਨੂੰ ਮਿਲਣ ਲਈ ਕਿਹਾ। ਤੁਰੰਤ ਹੀ ਭਾਈ ਕਨ੍ਹਈਆ ਉਸ ਯਾਤਰਾ 'ਤੇ ਨਿਕਲ ਗਏ। ਉਹਨਾਂ ਦੀ ਖੋਜ ਉਦੋਂ ਖਤਮ ਹੋ ਗਈ ਜਦੋਂ ਉਹ ਗੁਰੂ ਤੇਗ ਬਹਾਦਰ ਜੀ ਨੂੰ ਮਿਲੇ ਅਤੇ ਉਹਨਾਂ ਦੇ ਹੱਥੋਂ ਸਿੱਖ ਵਜੋਂ ਦੀਖਿਆ ਸਵੀਕਾਰ ਕੀਤੀ। bhai kanhaiya ji ਗੁਰੂ ਤੇਗ ਬਹਾਦਰ ਜੀ ਦੇ ਕੋਲ ਹੀ ਰਹਿਣ ਲੱਗੇ ਅਤੇ ਸੰਗਤ ਦੀ ਸੇਵਾ ਕਰਨ ਲੱਗੇ। ਭਾਈ ਕਨ੍ਹਈਆ ਗੁਰੂ ਜੀ ਲਈ ਅਤੇ ਬਾਅਦ ਵਿੱਚ ਲੰਗਰ ਵਿੱਚ ਜਲ ਵਾਹਕ ਦੀ ਸੇਵਾ ਕਰਦੇ ਸਨ। ਉਹ ਗੁਰੂ ਸਾਹਿਬ ਦੇ ਘੋੜਿਆਂ ਦੀ ਦੇਖਭਾਲ ਵੀ ਕਰਦੇ ਸਨ। ਇੱਕ ਦਿਨ ਘੋੜਿਆਂ ਦੀ ਸੇਵਾ ਕਰਦੇ ਸਮੇਂ ਗੁਰੂ ਤੇਗ ਬਹਾਦਰ ਜੀ bhai kanhaiya ji ਨੂੰ ਮਿਲਣ ਆਏ। ਉਹਨਾਂ ਨੇ ਉਸ ਨੂੰ ਆਸ਼ੀਰਵਾਦ ਦਿੰਦੇ ਕਿਹਾ, ਤੂੰ ਸੇਵਾ ਵਿੱਚ ਆਪਣਾ ਭਵਿੱਖ ਵੇਖਣਾ ਹੈ। ਤੇਰੀ ਜ਼ਿੰਦਗੀ ਸੇਵਾ ਨਾਲ ਭਰਪੂਰ ਹੋਣੀ ਚਾਹੀਦੀ ਹੈ। ਇਹ ਸ਼ਬਦ bhai kanhaiya ji ਦੇ ਮਨ ਵਿੱਚ ਰੌਸ਼ਨੀ ਦੀ ਕਿਰਨ ਵਾਂਗ ਆਏ। ਭਾਈ ਕਨ੍ਹਈਆ ਦੀ ਜ਼ਿੰਦਗੀ ਦਾ ਰਾਹ ਹੁਣ ਸਪਸ਼ਟ ਹੋ ਗਿਆ ਸੀ। ਉਹ ਪੂਰੀ ਲਗਨ ਨਾਲ ਸੇਵਾ ਵਿੱਚ ਜੁਟ ਗਏ, ਇਹ ਜਾਣ ਕੇ ਕਿ ਇਹੀ ਉਸ ਦੀ ਸੱਚੀ ਮੰਜ਼ਿਲ ਹੈ। ਆਪਣੇ ਖੁੱਲ੍ਹੇ ਦਿਲ ਅਤੇ ਸਾਰਿਆਂ ਨਾਲ ਪਿਆਰ ਲਈ bhai kanhaiya ji ਨੇ ਆਪਣਾ ਸਾਰਾ ਜੀਵਨ ਅਤੇ ਸਮਾਂ ਲੰਗਰ ਦੀ ਸੇਵਾ ਲਈ ਸਮਰਪਿਤ ਕਰਨਾ ਸ਼ੁਰੂ ਕਰ ਦਿੱਤਾ। ਉਹ ਸਾਰੇ ਲੋਕਾਂ ਦੀ ਬੇਲੋੜ ਸੇਵਾ ਕਰਦੇ, ਚਾਹੇ ਉਹ ਕਿਸੇ ਵੀ ਧਰਮ ਜਾਂ ਜਾਤ ਦਾ ਹੋਵੇ। ਉਹਨਾਂ ਦਾ ਜੀਵਨ ਪਰਮਾਤਮਾ ਅਤੇ ਗੁਰੂ ਨਾਲ ਵੱਧ ਤੋਂ ਵੱਧ ਅਭੇਦ ਹੋਣ ਲੱਗਾ, ਕਿਉਂਕਿ ਉਹਨਾਂ ਦੇ ਕੰਮਾਂ ਨੇ ਧਰਤੀ ਨੂੰ ਸਵਰਗ ਬਣਾ ਦਿੱਤਾ ਸੀ। ਭਾਈ ਕਨ੍ਹਈਆ ਨੇ ਇੱਕ ਅਧਿਆਤਮਿਕ ਕੇਂਦਰ ਵੀ ਖੋਲ੍ਹਿਆ ਤਾਂ ਜੋ ਉਹ ਸਾਰੇ ਲੋਕਾਂ ਦੀ ਸੇਵਾ ਕਰ ਸਕੇ। ਉਹ ਵਿਸ਼ਵਾਸ ਕਰਦੇ ਸਨ ਕਿ ਪਰਮਾਤਮਾ ਹਰ ਇੱਕ ਵਿਅਕਤੀ ਵਿੱਚ ਹੈ, ਇਸ ਲਈ ਉਸ ਨੇ ਇੱਕ ਓੰਕਾਰ ਦੀ ਸੇਵਾ ਕੀਤੀ। bhai kanhaiya ji ਨੇ ਪਾਕਿਸਤਾਨ ਦੇ ਮੌਜੂਦਾ ਅਟਕ ਜ਼ਿਲ੍ਹੇ ਦੇ ਕਰਵਾਹਾ ਪਿੰਡ ਵਿੱਚ ਇੱਕ ਧਰਮਸ਼ਾਲਾ ਦੀ ਸਥਾਪਨਾ ਕੀਤੀ, ਜਿਸ ਨੂੰ ਇੱਕ ਪ੍ਰਚਾਰਕ ਕੇਂਦਰ ਵਿੱਚ ਬਦਲਿਆ ਗਿਆ।
ਉਸ ਦਾ ਵਿਸ਼ੇਸ਼ ਮਿਸ਼ਨ ਬਿਨਾਂ ਕਿਸੇ ਕੌਮੀਅਤ, ਜਾਤ ਜਾਂ ਧਰਮ ਦੇ ਭੇਦਭਾਵ ਦੇ ਮਨੁੱਖਤਾ ਦੀ ਨਿਰਸਵਾਰਥ ਸੇਵਾ ਸੀ। 1704 ਵਿੱਚ ਉਹ ਅਨੰਦਪੁਰ ਦੇ ਦੌਰੇ 'ਤੇ ਸੀ, ਜਦੋਂ ਰਾਜਪੂਤ ਪਹਾੜੀ ਫੌਜਾਂ ਅਤੇ ਉਹਨਾਂ ਦੇ ਮੁਗਲ ਸਹਿਯੋਗੀਆਂ ਨੇ ਸ਼ਹਿਰ ਉੱਤੇ ਹਮਲਾ ਕੀਤਾ। ਦੁਸ਼ਮਣਾਂ ਨੇ Anandpur Sahib 'ਤੇ ਹਮਲਾ ਕਰ ਦਿੱਤਾ ਅਤੇ ਸ਼ਹਿਰ ਦੀ ਰਸਦ ਕੱਢ ਦਿੱਤੀ। ਜਲਦੀ ਹੀ ਪਾਣੀ ਅਤੇ ਭੋਜਨ ਲੱਭਣਾ ਮੁਸ਼ਕਲ ਹੋ ਗਿਆ ਅਤੇ ਲੜਾਈ ਵਿੱਚ ਬਹੁਤ ਸਾਰੇ ਆਦਮੀ ਕਮਜ਼ੋਰ ਅਤੇ ਜ਼ਖਮੀ ਹੋ ਗਏ। ਇੱਕ ਦਿਨ bhai kanhaiya ji ਨੇ ਜੰਗ ਦੇ ਮੈਦਾਨ ਵਿੱਚ ਸਾਰੇ ਜ਼ਖਮੀ ਬੰਦਿਆਂ ਨੂੰ ਦੇਖਿਆ ਅਤੇ ਆਪਣੇ ਪਿਆਰ ਨਾਲ ਉਹ ਸਿੱਧਾ ਜੰਗ ਦੇ ਮੈਦਾਨ ਵਿੱਚ ਗਏ ਅਤੇ ਸਾਰਿਆਂ ਨੂੰ ਪਾਣੀ ਪਿਲਾਉਣ ਲੱਗੇ। ਚਮੜੇ ਦੇ ਪਾਣੀ ਦੇ ਥੈਲੇ ਵਿੱਚੋਂ ਉਹਨਾਂ ਨੇ ਸੁੱਕੇ ਗਲਿਆਂ ਦੀ ਸੇਵਾ ਕਰਦਿਆਂ ਦੋਹਾਂ ਫੌਜਾਂ ਦੇ ਜ਼ਖਮੀਆਂ ਨੂੰ ਬਰਾਬਰ ਪਾਣੀ ਦਿੱਤਾ, ਇੱਥੋਂ ਤੱਕ ਕਿ ਦੁਸ਼ਮਣਾਂ ਨੂੰ ਵੀ। ਇਹ ਗੱਲ ਹੁਣ ਆਮ ਨਹੀਂ ਸੀ, ਕਿਉਂਕਿ ਜੰਗ ਦੇ ਦੌਰਾਨ ਵੈਰੀਆਂ ਵਿਚਕਾਰ ਸੇਵਾ ਕਰਨ ਵਾਲਾ ਕੋਈ ਨਹੀਂ ਸੀ। ਕੁਝ ਸਿੱਖਾਂ ਨੇ ਸੋਚਿਆ ਕਿ ਭਾਈ ਕਨ੍ਹਈਆ ਸੱਚਮੁੱਚ ਗੁਰੂ ਦੇ ਅਸਲੀ ਸਿੱਖ ਹਨ, ਪਰ ਕੁਝ ਹੋਰ ਸਿੱਖ ਉਹਨਾਂ ਦੇ ਇਸ ਕੰਮ ਤੋਂ ਨਾਰਾਜ਼ ਹੋਏ। ਉਹਨਾਂ ਨੇ guru gobind singh ji ਦੇ ਕੋਲ ਜਾ ਕੇ ਸ਼ਿਕਾਇਤ ਕੀਤੀ, ਮਹਾਰਾਜ, ਭਾਈ ਕਨ੍ਹਈਆ ਦੁਸ਼ਮਣ ਦੇ ਸਿਪਾਹੀਆਂ ਨੂੰ ਵੀ ਪਾਣੀ ਪਿਲਾ ਰਿਹਾ ਹੈ। ਅਸੀਂ ਜੰਗ ਦੇ ਮੈਦਾਨ ਵਿੱਚ ਦੁਸ਼ਮਣ ਨਾਲ ਲੜ ਰਹੇ ਹਾਂ ਅਤੇ ਭਾਈ ਕਨ੍ਹਈਆ ਦੀ ਸੇਵਾ ਕਰਕੇ ਉਹ ਦੁਬਾਰਾ ਸਾਡੇ ਖਿਲਾਫ ਲੜਨ ਲਈ ਤਿਆਰ ਹੋ ਜਾਂਦੇ ਹਨ। ਇਸ ਤਰ੍ਹਾਂ ਉਹ ਸਾਨੂੰ ਨੁਕਸਾਨ ਪਹੁੰਚਾ ਰਹੇ ਹਨ। guru gobind singh ji ਨੂੰ ਜਦੋਂ ਇਹ ਗੱਲ ਪਤਾ ਚੱਲੀ ਤਾਂ ਉਹਨਾਂ ਨੇ bhai kanhaiya ji ਨੂੰ ਬੁਲਾਇਆ ਅਤੇ ਪੁੱਛਿਆ, ਇਹ ਬਹਾਦਰ ਸਿੱਖ ਕਹਿ ਰਹੇ ਹਨ ਕਿ ਤੁਸੀਂ ਜਾ ਕੇ ਦੁਸ਼ਮਣਾਂ ਨੂੰ ਪਾਣੀ ਪਿਲਾ ਰਹੇ ਹੋ ਅਤੇ ਉਹ ਦੁਬਾਰਾ ਉਹਨਾਂ ਲਈ ਲੜਨ ਲਈ ਠੀਕ ਹੋ ਗਏ ਹਨ, ਕੀ ਇਹ ਸੱਚ ਹੈ? bhai kanhaiya ji ਨੇ ਨਿਮਰਤਾ ਨਾਲ ਜਵਾਬ ਦਿੱਤਾ, ਮੇਰੇ ਗੁਰੂ ਜੀ, ਉਹ ਜੋ ਕਹਿੰਦੇ ਹਨ ਉਹ ਸੱਚ ਹੈ, ਪਰ ਮਹਾਰਾਜ, ਮੈਂ ਜੰਗ ਦੇ ਮੈਦਾਨ ਵਿੱਚ ਕੋਈ ਮੁਗਲ ਜਾਂ ਸਿੱਖ ਨਹੀਂ ਦੇਖਿਆ। ਮੈਂ ਸਿਰਫ ਮਨੁੱਖਾਂ ਨੂੰ ਹੀ ਦੇਖਿਆ। ਮੈਨੂੰ ਹਰ ਜਗ੍ਹਾ ਸਿਰਫ ਇਨਸਾਨੀਅਤ ਅਤੇ ਪਿਆਰ ਹੀ ਦਿਸਦਾ ਹੈ। ਮੈਂ ਸਭ ਨੂੰ ਵਾਹਿਗੁਰੂ ਦਾ ਰੂਪ ਸਮਝ ਕੇ ਹੀ ਪਾਣੀ ਪਿਲਾ ਰਿਹਾ ਹਾਂ। bhai kanhaiya ji ਨੇ ਕਿਹਾ, ਗੁਰੂ ਜੀ, ਕੀ ਤੁਸੀਂ ਸਾਨੂੰ ਸਾਰੇ ਰੱਬ ਦੇ ਲੋਕਾਂ ਨਾਲ ਇੱਕੋ ਜਿਹਾ ਵਿਵਹਾਰ ਕਰਨਾ ਨਹੀਂ ਸਿਖਾਇਆ? ਜਵਾਬ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ। bhai kanhaiya ji ਨੇ ਗੁਰੂ ਦੇ ਡੂੰਘੇ ਸੰਦੇਸ਼ ਨੂੰ ਸਹੀ ਤਰ੍ਹਾਂ ਨਾਲ ਸਮਝ ਲਿਆ ਸੀ। ਗੁਰੂ ਜੀ ਨੇ ਮੁਸਕਰਾ ਕੇ bhai kanhaiya ji ਨੂੰ ਅਸੀਸ ਦਿੱਤੀ। ਗੁਰੂ ਜੀ ਨੇ ਕਿਹਾ, bhai kanhaiya ji, ਤੁਸੀਂ ਠੀਕ ਕਹਿ ਰਹੇ ਹੋ। ਤੁਸੀਂ ਗੁਰਬਾਣੀ ਦੇ ਸੱਚੇ ਸੰਦੇਸ਼ ਨੂੰ ਸਮਝ ਲਿਆ ਹੈ। ਫਿਰ ਗੁਰੂ ਜੀ ਨੇ ਉਹਨਾਂ ਸਿੱਖਾਂ ਨੂੰ ਕਿਹਾ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ ਕਿ bhai kanhaiya ji ਨੇ ਗੁਰੂ ਦੀਆਂ ਸਿੱਖਿਆਵਾਂ ਦੇ ਡੂੰਘੇ ਸੰਦੇਸ਼ ਨੂੰ ਸਹੀ ਢੰਗ ਨਾਲ ਸਮਝ ਲਿਆ ਹੈ ਅਤੇ ਉਹਨਾਂ ਸਾਰਿਆਂ ਨੂੰ ਗੁਰਬਾਣੀ ਦੇ ਅਨਮੋਲ ਸ਼ਬਦਾਂ ਤੋਂ ਸਬਕ ਸਿੱਖਣ ਲਈ ਯਤਨ ਕਰਨੇ ਪੈਣਗੇ। ਸੱਚੇ ਸਿੱਖ ਦੀ ਸੇਵਾ ਸਭ ਲਈ ਹੁੰਦੀ ਹੈ, ਮਿੱਤਰ ਜਾਂ ਦੁਸ਼ਮਣ ਵਿੱਚ ਕੋਈ ਭੇਦ ਨਹੀਂ ਕਰਦੀ।
Guru Gobind Singh ji Bhai Kanhaiya ji ਦੀ ਇਸ ਨਿਰਵੈਰ ਸੇਵਾ ਤੋਂ ਬਹੁਤ ਪ੍ਰਭਾਵਿਤ ਹੋਏ ਅਤੇ ਉਹਨਾਂ ਨੂੰ ਢੇਰ ਸਾਰੀਆਂ ਦਾਤਾਂ ਨਾਲ ਨਿਵਾਜਿਆ। ਇਸ ਤੋਂ ਬਾਅਦ ਗੁਰੂ ਜੀ ਨੇ bhai kanhaiya ji ਨੂੰ ਮਲ੍ਹਮ ਅਤੇ ਪੱਟੀ ਵੀ ਦਿੱਤੀ ਅਤੇ ਕਿਹਾ, ਹੁਣ ਤੂੰ ਸਿਰਫ ਪਾਣੀ ਹੀ ਨਹੀਂ, ਸੇਵਾ ਦੇ ਨਾਲ-ਨਾਲ ਇਹਨਾਂ ਦੇ ਜ਼ਖਮ ਵੀ ਭਰ ਦੇ। ਇਹ ਸੱਚੀ ਸੇਵਾ ਦਾ ਰਾਹ ਹੈ। ਫਿਰ ਸੰਗਤ ਵੱਲ ਮੁੜਦੇ ਹੋਏ ਗੁਰੂ ਜੀ ਨੇ ਕਿਹਾ, ਸਾਧ ਸੰਗਤ ਜੀ, ਭਾਈ ਕਨ੍ਹਈਆ ਰੱਬ ਤੋਂ ਡਰਨ ਵਾਲਾ ਸੰਤ ਹੈ। ਦੂਸਰਿਆਂ ਪ੍ਰਤੀ ਉਸ ਦੇ ਨਿਰਪੱਖ ਅਤੇ ਗੈਰ ਪੱਖਪਾਤੀ ਵਿਵਹਾਰ ਨੇ ਉਸ ਨੂੰ ਸਹਿਜ ਅਵਸਥਾ ਦੀ ਪ੍ਰਾਪਤੀ ਲਈ ਪ੍ਰੇਰਿਆ ਹੈ। ਉਸ ਨੂੰ ਆਪਣਾ ਮਿਸ਼ਨ ਜਾਰੀ ਰੱਖਣ ਦਿਓ। ਆਉਣ ਵਾਲੇ ਸਾਲਾਂ ਵਿੱਚ ਬਹੁਤ ਸਾਰੇ ਲੋਕ ਉਸ ਦੇ ਨਕਸ਼ੇ ਕਦਮਾਂ 'ਤੇ ਚੱਲਣਗੇ ਅਤੇ ਨਿਸ਼ਕਾਮ ਸੇਵਾ ਦੀ ਪਰੰਪਰਾ ਨੂੰ ਜਿਉਂਦਾ ਰੱਖਣਗੇ। ਗੁਰੂ ਜੀ ਨੇ ਸਿੱਖਾਂ ਨੂੰ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਯਾਦ ਕਰਵਾਇਆ ਕਿ ਹਰ ਵਿਅਕਤੀ ਦਾ ਸਤਿਕਾਰ ਕਰਨਾ ਸਿੱਖ ਧਰਮ ਦਾ ਬੁਨਿਆਦੀ ਥੰਮ੍ਹ ਹੈ ਅਤੇ ਦਸਵੇਂ ਗੁਰੂ ਦੁਆਰਾ ਦਿੱਤਾ ਹੋਇਆ ਮਜ਼ਬੂਤ ਸੰਦੇਸ਼ ਵੀ। bhai kanhaiya ji ਦੇ ਇਸ ਨਿਰਵੈਰ ਅਤੇ ਨਿਰਮਲ ਸੇਵਾ ਨੇ ਸਿੱਖ ਧਰਮ ਦੀ ਇੱਕ ਅਦਭੁਤ ਮਿਸਾਲ ਪੇਸ਼ ਕੀਤੀ। ਉਹ ਸਿਰਫ ਸੇਵਾ ਹੀ ਨਹੀਂ ਕਰਦੇ ਸਨ, ਸਗੋਂ ਪ੍ਰੇਮ, ਮਿਠਾਸ ਅਤੇ ਮਨੁੱਖਤਾ ਦਾ ਪਾਠ ਵੀ ਪੜ੍ਹਦੇ ਸਨ। bhai kanhaiya ji 1718 ਈਸਵੀ ਵਿੱਚ ਆਸਾ ਦੀ ਵਾਰ ਸੁਣਨ ਦੇ ਸਮੇਂ ਅਕਾਲ ਚਲਾਣਾ ਕਰ ਗਏ। ਇਸ ਧਰਤੀ ਨੂੰ ਛੱਡਣ ਤੋਂ ਪਹਿਲਾਂ ਉਹਨਾਂ ਨੇ ਇੱਕ ਧਰਮਸ਼ਾਲਾ ਦੀ ਸਥਾਪਨਾ ਕੀਤੀ, ਜੋ ਲੋੜਵੰਦ ਲੋਕਾਂ ਨੂੰ ਪਾਣੀ, ਭੋਜਨ ਅਤੇ ਆਸਰਾ ਪ੍ਰਦਾਨ ਕਰਦੀ ਸੀ। ਉਹਨਾਂ ਨੇ ਰੱਸੀ ਬਣਾਉਣ ਦਾ ਇੱਕ ਵਪਾਰ ਵੀ ਸ਼ੁਰੂ ਕੀਤਾ, ਤਾਂ ਜੋ ਉਹ ਇਸ ਆਮਦਨ ਨੂੰ ਦੂਸਰਿਆਂ ਦੇ ਦਾਨ 'ਤੇ ਨਿਰਭਰ ਕੀਤੇ ਬਿਨਾਂ ਧਰਮਸ਼ਾਲਾ ਨੂੰ ਚਲਾਉਣ ਲਈ ਵਰਤ ਸਕਣ। ਉਹਨਾਂ ਦੀ ਮਿਸਾਲ ਅਜੋਕੇ ਰੈੱਡ ਕਰਾਸ ਦੇ ਅਗਾਊਂ ਵਜੋਂ ਸਾਰਿਆਂ ਲਈ ਹਮਦਰਦੀ ਅਤੇ ਦਿਆਲਤਾ ਦੇ ਵਿਸ਼ਵ ਵਿਆਪੀ ਸੰਦੇਸ਼ ਲਈ ਸ਼ਰਧਾਂਜਲੀ ਹੈ। ਹੈਨਰੀ ਡੋਨਟ ਵਿਸ਼ਵ ਰੈੱਡ ਕਰਾਸ ਦੇ ਸੰਪਾਦਕ ਹਨ। ਉਸ ਨੂੰ ਜੰਗ ਦੇ ਪੀੜਤਾਂ ਦੀ ਦੇਖਭਾਲ ਕਰਨ ਵਾਲੇ ਪਹਿਲੇ ਮਨੁੱਖਤਾਵਾਦੀ ਵਜੋਂ ਮੰਨਿਆ ਜਾਂਦਾ ਹੈ। ਉਸ ਦੀ ਅਸਲ ਪਹਿਚਾਣ 1859 ਵਿੱਚ ਬੀਟਾ ਦੀ ਲੜਾਈ ਦੌਰਾਨ ਬਣੀ, ਜਦੋਂ ਉਹ ਲੜਾਈ ਦੇ ਮੈਦਾਨ ਵਿੱਚ ਗਿਆ ਅਤੇ ਜੰਗ ਦੇ ਪੀੜਤਾਂ ਦੀ ਸਹਾਇਤਾ ਕੀਤੀ। ਉਸ ਦੇ ਇਸ ਤਜਰਬੇ ਨੇ ਉਸ ਨੂੰ ਇਹ ਸਮਝਣ ਵਿੱਚ ਮਦਦ ਕੀਤੀ ਕਿ ਜੰਗ ਦੇ ਦੌਰਾਨ ਜ਼ਖਮੀ ਲੋਕਾਂ ਦੀ ਦੇਖਭਾਲ ਕਰਨਾ ਬਹੁਤ ਜ਼ਰੂਰੀ ਹੈ। ਹੈਨਰੀ ਡੋਨਟ ਨੇ 1863 ਵਿੱਚ ਪਹਿਲੀ ਵਾਰ ਰੈੱਡ ਕਰਾਸ ਦੇ ਢਾਂਚੇ ਦੀ ਸਥਾਪਨਾ ਕੀਤੀ, ਜਿਸ ਦਾ ਮੁੱਖ ਉਦੇਸ਼ ਜੰਗ ਦੇ ਪੀੜਤਾਂ ਦੀ ਸੇਵਾ ਕਰਨਾ ਸੀ। ਇਸ ਕਾਰਜ ਨੇ ਸੰਸਾਰ ਵਿੱਚ ਮਨੁੱਖਤਾਵਾਦੀ ਕੰਮ ਨੂੰ ਬਹੁਤ ਉੱਚਾ ਮਾਣ ਦਿੱਤਾ ਅਤੇ ਉਸ ਦੀ ਸੇਵਾ ਦੇ ਕਾਰਨ 1901 ਵਿੱਚ ਉਸ ਨੂੰ ਪਹਿਲਾ ਨੋਬਲ ਸ਼ਾਂਤੀ ਪੁਰਸਕਾਰ ਵੀ ਮਿਲਿਆ। ਸਿੱਖ ਧਰਮ ਨੇ ਰੈੱਡ ਕਰਾਸ ਦੀ ਸ਼ੁਰੂਆਤ ਤੋਂ 100 ਸਾਲ ਪਹਿਲਾਂ bhai kanhaiya ji ਨੂੰ ਜਨਮ ਦਿੱਤਾ। ਅੱਜ bhai kanhaiya ji ਭਾਵੇਂ ਸਰੀਰਕ ਤੌਰ 'ਤੇ ਸਾਡੇ ਨਾਲ ਨਹੀਂ ਹਨ, ਪਰ ਜਦੋਂ ਤੁਸੀਂ ਯਾਦਗਾਰੀ ਅਸਥਾਨ ਗੁਰਦੁਆਰਾ ਅਦੁੱਤੀ ਸੇਵਾ ਦੇ ਬਗੀਚੇ ਵਿੱਚ ਚੱਲਦੇ ਹੋ ਤਾਂ ਤੁਸੀਂ ਆਲੇ-ਦੁਆਲੇ ਉਹਨਾਂ ਦੀ ਮੌਜੂਦਗੀ ਨੂੰ ਲਗਭਗ ਮਹਿਸੂਸ ਕਰਦੇ ਹੋ।
ਅਚਾਨਕ bhai kanhaiya ji ਦੀ ਤਸਵੀਰ ਆਪਣੀ ਪਿੱਠ ਪਿੱਛੇ ਪਾਣੀ ਨਾਲ ਭਰੀ ਹੋਈ ਇੱਕ ਥੈਲੀ ਲੈ ਕੇ ਤੁਹਾਡੀਆਂ ਅੱਖਾਂ ਸਾਹਮਣੇ ਚਮਕਣ ਲੱਗਦੀ ਹੈ। ਇਸ ਸਬਕ ਨੂੰ ਸਿੱਖਣ ਤੋਂ ਬਾਅਦ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਸੱਚਾ ਪਿਆਰ ਅਤੇ ਸੇਵਾ ਕਿਸੇ ਵੀ ਹਾਲਤ ਵਿੱਚ ਜਿੱਤ ਸਕਦੇ ਹਨ। bhai kanhaiya ji ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਦਇਆ ਅਤੇ ਸਮਰਥਨ ਦੁਨੀਆ ਨੂੰ ਬਦਲ ਸਕਦੇ ਹਨ। bhai kanhaiya ji ਦੀ ਕਹਾਣੀ ਸਾਨੂੰ ਇਹ ਵੀ ਦੱਸਦੀ ਹੈ ਕਿ ਕਿਸੇ ਵੀ ਸਥਿਤੀ ਵਿੱਚ ਸੇਵਾ ਦਾ ਰਸਤਾ ਹੀ ਸਹੀ ਰਸਤਾ ਹੈ। ਕੀ ਤੁਸੀਂ ਵੀ ਉਹਨਾਂ ਦੇ ਉਦੇਸ਼ਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨ ਦਾ ਸੰਕਲਪ ਲਿਆ ਹੈ? ਜੇਕਰ ਤੁਸੀਂ ਉਹਨਾਂ ਦੇ ਕਾਰਨਾਂ ਨਾਲ ਸਹਿਮਤ ਹੋ ਤਾਂ ਕਿਰਪਾ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ ਅਤੇ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਤੁਸੀਂ ਹੋਰ ਸੂਚਨਾਵਾਂ ਅਤੇ ਪ੍ਰੇਰਕ ਕਹਾਣੀਆਂ ਲਈ ਸਾਡੇ ਨਾਲ ਜੁੜੇ ਰਹੋ। ਵੀਡੀਓ ਵੇਖਣ ਲਈ ਧੰਨਵਾਦ। ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।